ਹਾਂਜੀ ਬੱਚਿਓ, ਕੰਮ ਕਰਕੇ ਜਿਹੜਾ ਮੈਂ ਤੁਹਾਨੂੰ ਕੱਲ ਦਿੱਤਾ ਸੀ?
ਹਾਂਜੀ ਮੈਡਮ ਜੀ।
ਲਿਆ ਕਾਪੀ ਚੈੱਕ ਕਰਾ ਸਿੰਮੂ ਆਪਦੀ। ਠੀਕ ਹੈ, ਪੰਛੀਆਂ ਦੇ ਨਾਮ ਲਿਖ ਕੇ ਲਿਖਾਏ ਹੋ, ਓਕੇ, ਹਾਂ ਸਹੀ ਹੈ। ਤੁਸੀਂ ਚੈੱਕ ਕਰਾਓ ਆਪਦੀ ਕਾਪੀ।
ਹਾਂਜੀ ਮੈਡਮ ਜੀ।
ਹਾਂ ਸਹੀ ਹੈ। ਇੱਥੇ ਨਾ ਐਂ ਕਰਕੇ ਨੀ ਲਿਖਣਾ ਸੀ ਇਹਨੂੰ, ਥੋੜਾ ਜਿਹਾ ਐਵੇਂ ਕਰਕੇ ਲਿਖਣਾ, ਓਕੇ? ਜਿਵੇਂ ਮੈਂ ਰਾਈਟ ਕੀਤਾ ਨਾ, ਉਵੇਂ ਕਰਨਾ ਇਹਨੂੰ, ਠੀਕ ਹੈ? ਹਾਂ ਠੀਕ ਹੈ। ਸਾਹਿਬ, ਤੁਸੀਂ ਕੀਤਾ ਹੈ ਬੱਚਿਓ?
ਹਾਂਜੀ ਮੈਡਮ ਜੀ।
ਠੀਕ ਹੈ, ਚਲੋ ਮੈਂ ਫੇਰ ਚੈੱਕ ਕਰਦੀ ਹਾਂ। ਆਪਣਾ ਨੈਕਸਟ ਵਾਲਾ ਕੰਮ ਆ ਜਿਹੜਾ, ਉਹ ਵਾਲਾ ਸਟਾਰਟ ਕਰੋ, ਓਕੇ? ਲਰਨ ਕਰ ਲਓ, ਮੈਂ ਹੁਣੀ ਸੁਣਨਾ ਤੁਹਾਡੇ ਤੋਂ।
ਆਹ ਵੇਖੀ ਜਵਾਕ ਰੋਜ਼ ਆ ਜਾਂਦੇ ਆ ਪੜਨ ਤੇ ਐਡੀ ਮੂੰਹ ਕੂਲ ਆ ਉਹਨਾਂ ਨੂੰ, ਪੈਸੇ ਨਹੀਂ ਕਹਿੰਦੀ ਉਹਨਾਂ ਨੂੰ ਵੀ ਭਾਈ ਪੈਸੇ ਲਿਆ ਦੋ, ਮਹੀਨਾ ਤਾਂ ਇਹਨਾਂ ਦਾ ਪੂਰਾ ਹੋਣ ਵਾਲਾ, ਮੁੜ ਕੇ ਭਾਵੇਂ ਹਟ ਕੇ ਘਰੇ ਬਹਿ ਜਾਣ, ਮੈਂ ਸੈਨ ਤੇ ਦਿੰਦੀ ਹਾਂ। ਨਹੀਂ ਨਹੀਂ, ਪੈਸੇ ਪੈਸੇ ਕਹਿ ਇਹਨਾਂ ਨੂੰ ਪੈਸੇ।
ਹਾਂਜੀ ਬੱਚਿਓ, ਹੋ ਗਿਆ ਕੰਮ ਤੁਹਾਡਾ?
ਹਾਂਜੀ।
ਯਾਦ ਹੋ ਗਿਆ ਤੁਹਾਨੂੰ? ਕੱਲ ਨੂੰ ਕਾਹਦਾ ਪੇਪਰ ਹੈ ਤੁਹਾਡਾ?
ਜੀ ਪੰਜਾਬੀ ਦਾ।
ਪੰਜਾਬੀ ਦਾ, ਠੀਕ ਹੈ। ਕੱਲ ਨੂੰ ਵਧੀਆ ਵਧੀਆ ਪੇਪਰ ਕਰਕੇ ਆਉਣਾ, ਓਕੇ, ਸਾਰਿਆਂ ਜਾਣਿਆਂ ਨੇ। ਤੇ ਚਲੋ ਹੁਣ ਤੁਹਾਨੂੰ ਛੁੱਟੀ ਹੋ ਗਈ, ਓਕੇ? ਤੇ ਕੱਲ ਨੂੰ ਟਾਈਮ ਨਾਲ ਆ ਜਿਓ, ਫਿਰ ਨੈਕਸਟ ਪੇਪਰ ਦੀ ਆਪਾਂ ਤਿਆਰੀ ਕਰਾਂਗੇ, ਓਕੇ? ਓਕੇ, ਬਾਏ ਬੱਚਿਓ। ਲੈ ਮੈਂ ਭਾਂਡੇ ਧੋ ਦਿਆਂ, ਸਾਰਾ ਕੰਮ ਮੇਰਾ ਕਰਨ ਵਾਲਾ ਪਿਆ, ਦਾਲ ਸਬਜ਼ੀ ਬਣਾਉਣ ਵਾਲੀ ਪਈ ਹੈ, ਜਵਾਕ ਦਾ ਗਏ ਟਿਊਸ਼ਨ ਵਾਲੇ, ਹੁਣ ਫਟਾਫਟ ਨਿਬੇੜ ਦਿਆਂ ਮੈਂ ਸਾਰਾ ਕੰਮ, ਰਾਤ ਨੂੰ ਸਕੂਲ ਦਾ ਕੰਮ ਵੀ ਕਰਨਾ ਏ।
ਮੇਰੀ ਗੱਲ ਸੁਣ ਜਸਮੀਤ।
ਹਾਂਜੀ ਮੰਮੀ।
ਤੇ ਉਹ ਮੈਂ ਤੈਨੂੰ ਕਦੋਂ ਦੀ ਸੈਂਤਾ ਮਾਰੀ ਜਾਂਦੀ ਸੀ ਵੀ ਪੈਸੇ ਮੰਗ ਲੈ, ਪੈਸੇ ਮੰਗ ਲੈ, ਤੇ ਤੂੰ ਐਂ ਕਰੀ ਬੈਠੀ ਉੱਥੇ।
ਉਹ ਮੰਮੀ, ਉਹਨਾਂ ਨੂੰ ਮੈਂ ਕਿਹਾ ਸੀ, ਉਹ ਕਹਿੰਦੇ ਵੀ ਅਸੀਂ ਕੋਈ ਨੀ 2 ਦਿਨ ਰੁਕ ਕੇ ਪੈਸੇ ਦੇਵਾਂਗੇ।
ਆਪ ਤਾਂ ਅਗਲੇ ਆਪ ਦੇ ਕੰਮ ਕਰੀ ਜਾਂਦੇ, ਕੋਠੀਆਂ ਪਾਈ ਜਾਂਦੇ, ਮਿਸਤਰੀ ਲਾਈ ਬੈਠੇ ਆ, ਤੇ ਤੇਰੇ ਵਾਰੀ ਅਗਲਾ ਐਂ ਕਰਦਾ, ਜਵਾਕ ਤਾਂ ਪੜਾਈ ਜਾਂਦਾ, ਪੈਸੇ ਤੈਨੂੰ ਕੋਈ ਦਿੰਦਾ ਨਹੀਂਗਾ।
ਕੋਈ ਗੱਲ ਨੀ ਮੰਮੀ, ਮੈਂ ਕਹਿ ਦੂੰਗੀ।
ਕੰਮ ਵੀ ਛੱਡਿਆ ਤੂੰ ਆ ਹੈ।
ਕੋਈ ਨੀ ਮੰਮੀ, ਮੈਂ ਕਹਿ ਦੂੰਗੀ ਉਹਨਾਂ ਨੂੰ।
ਹਾਂ, ਤੇ ਨਾਲੇ ਮੇਰੀ ਗੱਲ ਸੁਣ, ਤੈਨੂੰ ਮੈਂ ਗੱਲ ਦੱਸਾਂ।
ਹਾਂਜੀ।
ਉਹ ਉਹਨਾਂ ਦੀ ਕੁੜੀ ਆਈ ਸੀਗੀ, ਉਹਦੀ ਭਤੀਜੀ ਇੱਕ।
ਅੱਛਾ।
ਹਾਂ, ਤੇ ਉਹ ਆਂਦੀ ਸੀ ਮੈਂ ਟਿਊਸ਼ਨ ਤੇ ਲਾਉਣਾ। ਤੇ ਆਪ ਦਾ ਰੱਜ ਕੇ ਪੈਸੇ ਮੰਗ ਲਈ ਉਹਨਾਂ ਤੋਂ, ਬਥੇਰਾ ਤਕੜਾ ਘਰ ਆ ਉਹ।
ਠੀਕ ਹੈ ਮੰਮੀ, ਕੋਈ ਗੱਲ ਨੀ। ਕੋਈ ਗੱਲ ਨੀ ਮੰਮੀ।
ਹਾਂ, ਵਾਧੂ ਪੈਸਾ ਉਹਨਾਂ ਕੋਲ, ਤੇ ਆਪਦੀ ਮੋਟੀ ਫੀਸ ਮੰਗ ਲਈ, ਚੰਗਾ?
ਕੋਈ ਨੀ। ਠੀਕ ਹੈ ਮੰਮੀ, ਕੋਈ ਗੱਲ ਨੀ।
ਹਾਂ, ਹੋਰ ਕੋਈ ਪਿੰਡ 'ਚ ਟਿਊਸ਼ਨ ਵਾਲਾ ਹੈ ਨਹੀਂਗਾ, ਤੇ ਤੇਰੇ ਕੋਲੇ ਹੀ ਆਉਣਾ ਸਾਰਿਆਂ ਨੇ।
ਅੱਛਾ। ਕੋਈ ਨੀ ਮੰਮੀ, ਕਹਿ ਦੂੰ ਲਾ ਲੂੰਗੀ।
ਹਾਂ, ਕੋਈ ਕੰਮ ਵੀ ਛੱਡਿਆ ਤਾਂ ਪੈਸਾ ਵੀ ਬਣਿਆ ਆਪਾਂ ਨੂੰ, ਫੇਰ ਹੀ ਫਾਇਦਾ ਕੋਈ।
ਹੂੰ ਹੂੰ ਨਹੀਂ ਕੋਈ ਨੀ ਮੰਮੀ।
ਹਾਂ, ਤੇ ਮਾਂਜ ਲਾ ਭਾਂਡੇ ਦਵਾ ਦਵ ਕੇ, ਮੁੜ ਕੇ ਦਾਲ ਧਰ ਲਈ।
ਠੀਕ ਠੀਕ ਹੈ ਮੰਮੀ, ਕੋਈ ਗੱਲ ਨੀ। ਇੱਥੇ ਬਹਿ ਕੇ ਕੰਮ ਕਰ ਲੈਂਦੀ ਹਾਂ, ਜੇ ਮੈਂ ਉੱਥੇ ਬਹਿ ਕੇ ਕੰਮ ਕਰਦੀ ਹਾਂ ਤੇ ਉਹ ਗਾਲਾਂ ਦੇਣ ਲੱਗ ਜਾਂਦੇ, ਕਹਿੰਦੇ ਮੈਨੂੰ ਪੈਣ ਨਹੀਂ ਦਿੰਦੀ ਗੀ। ਮੇਰਾ ਵੀ ਔਖਾ ਹੀ ਆ ਵੀ ਦੱਸ, ਮੈਂ ਵੀ ਤਾਂ ਬੈਠੀ ਹਾਂ ਨਾ, ਮੈਂ ਸਾਰਾ ਦਿਨ ਸਕੂਲ 'ਚ ਖੱਪਦੀ ਹਾਂ, ਸਕੂਲ ਦਾ ਕੰਮ ਵੀ ਮੈਨੂੰ ਘਰੇ ਆ ਕੇ ਕਰਨਾ ਪੈਂਦਾ ਏ, ਸਾਰਾ ਜਵਾਕਾਂ ਦਾ ਦੇਖਣਾ ਕਰਨਾ ਪੈਂਦਾ ਵੀ ਕੀ ਕੀ ਕਰਨਾ, ਸਾਰਾ ਦਿਨ ਉੱਥੇ ਖੱਪ ਕੇ ਆਉਣੀ ਆ। 10 ਵੱਜ ਗਏ ਆ।
ਹਾਏ, ਦਿਨ ਚੜਿਆ ਪਿਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਮੈਂ ਕਦੋਂ ਸੌਂ ਗਈ। ਐ ਮੈਂ ਸਕੂਲ ਵੀ ਜਾਣਾ ਏ, ਕੰਮ ਵੀ ਸਾਰਾ ਕਰਨਾ ਏ। ਫਟਾਫਟ ਉੱਠ ਕੇ ਕੰਮ ਕਰਾਂ ਮੈਂ, ਸਕੂਲ ਜਾਣਾ, ਤਿਆਰ ਹੋ ਕੇ ਸਕੂਲ। ਫਟਾਫਟ ਝਾੜੂ ਲਾ ਦਿਆਂ ਮੈਂ। ਰੋਟੀਆਂ ਤਾਂ ਮੈਂ ਲਾ ਤੀਆਂ, ਬਸ ਝਾੜੂ ਹੀ ਰਹਿ ਗਿਆ ਸੀ ਇਕੱਲਾ। ਕੱਪੜੇ ਚੱਲ ਮੈਂ ਆ ਕੇ ਧੋ ਲੂੰਗੀ। ਭਾਂਡੇ ਮਾਂਜਦੇ ਮੇਰਾ ਟਾਈਮ ਵੀ ਹੋਈ ਜਾਂਦਾ ਸਕੂਲ ਦਾ। ਲੈ ਮੇਰੇ ਭਾਂਡੇ ਵੀ ਮਾਂਜੇ ਗਏ ਤੇ ਹੁਣ ਨਾ ਮੈਂ ਫਟਾਫਟ ਹੋ ਜਾ ਤਿਆਰ। ਲੈ ਮੈਂ ਤਾਂ ਹੁਣ ਫਟਾਫਟ ਜਾਵਾਂ, ਅੱਜ ਤਾਂ ਮੈਂ ਚਾਹ ਵੀ ਨਹੀਂ ਪੀਤੀ। ਚੱਲ ਜੇ ਕਰਮਾਂ 'ਚ ਹੋਈ ਤਾਂ ਸਕੂਲ 'ਚ ਜਾ ਕੇ ਪੀ ਲੂੰਗੀ, ਨਹੀਂ ਕੋਈ ਗੱਲ ਨਹੀਂ। ਇਸ ਘਰ 'ਚ ਤਾਂ ਕਿਸੇ ਨੂੰ ਮੇਰੀ ਕੋਈ ਫਿਕਰ ਨਹੀਂ ਹੈਗੀ ਗੀ। ਜੇ ਮੈਂ ਸਕੂਲੋਂ ਲੇਟ ਹੁੰਦੀ ਆ ਤਾਂ ਪ੍ਰਿੰਸੀਪਲ ਝਿੜਕਾਂ ਦਿੰਦੇ ਆ। ਚੱਲ ਕੋਈ ਗੱਲ ਨਹੀਂ, ਜਿਹੜਾ ਕਿਸਮਤ 'ਚ ਲਿਖਿਆ ਹੋਣਾ ਤਾਂ ਉਹੀ ਹੈ। ਹਾਏ, ਗਰਮੀ ਬਹੁਤ ਹੋਈ ਪਈ ਹੈ, ਭੁੱਖ ਬੜੀ ਲੱਗੀ ਪਈ ਹੈ ਇੱਕ ਤਾਂ।
ਆ ਗਈ?
ਹਾਂਜੀ ਮੰਮੀ, ਆ ਗਈ।
ਕੋਈ ਕੰਮ ਕੁੰਮ ਵੀ ਕਰ ਜਿਆ ਕਰ ਜਦੋਂ ਤੜਕੇ ਜਾਨੀ ਹੁੰਨੀ ਆ।
ਮੰਮੀ, ਸਾਰਾ ਤਾਂ ਕਰਕੇ ਗਈ ਆ ਮੈਂ, ਝਾੜੂ ਪੋਚਾ ਲਾ ਕੇ ਗਈ ਆ ਸਾਰਾ, ਰੋਟੀਆਂ ਲਾ ਕੇ ਗਈ ਆ, ਭਾਂਡੇ ਧੋ ਕੇ ਗਈ ਆ ਮੈਂ।
ਭਾਂਡੇ ਜਿਹੜੇ ਅੱਧ 'ਚ ਛੱਡ ਗਈ ਤੇ ਲੀੜੇ ਨੇ ਅੱਜ ਤੂੰ ਧੋ ਕੇ ਗਈ, ਲੀੜੇ ਪਾ ਲਾ ਹੁਣ ਦਵਾ ਦਵ ਮਸ਼ੀਨ 'ਚ, ਮੁੜ ਕੇ ਟਿਊਸ਼ਨ ਵਾਲੇ ਜਵਾਕ ਹੋ ਜਾਣ।
ਮੈਂ ਕਿਹਾ ਮੰਮੀ ਚੱਲ ਮੈਂ ਕੱਲ੍ਹ ਨੂੰ ਧੋ ਲੂੰਗੀ, ਅੱਜ ਮੈਂ ਥੋੜਾ ਲੇਟ ਜੀ ਹੋ ਗਈ, ਉਧਰ ਟਿਊਸ਼ਨ ਵਾਲੇ ਜਵਾਕ ਆਉਣ ਵਾਲੇ, ਤਾਂ ਕਰਕੇ ਮੈਂ ਚੱਲ ਕੱਲ੍ਹ ਨੂੰ ਧੋ ਲੂੰਗੀ।
ਕੱਲ ਨੂੰ ਤਾਂ ਧੋ ਲੇਂਗੀ, ਤੇ ਮੇਰੇ ਜਿਹੜੇ ਦੋ ਸੂਟ ਬਣੇ ਪਏ ਆ ਧੋਣ ਵਾਲੇ, ਮੈਂ ਕੀ ਪਾਉਂਗੀ ਮੁੜ ਕੇ?
ਚੱਲ ਕੋਈ ਨਹੀਂ ਮੰਮੀ, ਧੋ ਲੈਣੀ ਆ ਮੈਂ, ਧੋ ਲੈਣੀ, ਕੋਈ ਗੱਲ ਨਹੀਂ।
ਹਾਂ, ਤੜਕੇ ਕੰਮ ਕਰਕੇ ਜਾਇਆ ਕਰ ਸਾਰਾ।
ਕੋਈ ਗੱਲ ਨਹੀਂ ਮੰਮੀ।
ਐਂ ਜੇ ਭੋਰਾ ਲੇਟ ਹੋ ਜਾਏਂਗੇ, ਉੱਥੇ ਕੋਈ ਜਵਾਕ ਫੇਲ ਨਹੀਂ ਹੋਣ ਲੱਗਿਆ। ਤੇ ਨਾਲੇ ਅੱਜ ਉਹ ਮੇਰੀ ਗੱਲ ਸੁਣ ਲੈ, ਉਹ ਉਹਨੂੰ ਭਤੀਜੀ ਨੂੰ ਲੈ ਆਪਦੀ ਦੀ ਗੱਲ ਕਰਨ ਆਊਗੀ ਤੇ ਗੱਲ ਕਰ ਲਈ, ਜੇ ਮੈਂ ਤੈਨੂੰ ਕੱਲ ਗੱਲ ਸਮਝਾਈ ਸੀਗੀ ਉਹ ਮੈਂ ਕਰ ਲਈ।
ਹਾਂਜੀ, ਠੀਕ ਹੈ ਮੰਮੀ, ਠੀਕ।
ਹਾਂ, ਪਹਿਲਾਂ ਇਹਨੂੰ ਸਮਝਾਉਣਾ ਪੈਂਦਾ, ਫੇਰ ਇਹਨੂੰ ਪਤਾ ਲੱਗਦਾ ਨਾ ਕਿਸੇ ਤੋਂ ਪੈਸਾ ਮੰਗੇ, ਤੇ ਫੇਰ ਐਵੇਂ ਟਾਈਮ ਖਰਾਬ ਕੀਤੇ ਦਾ ਕੀ ਫਾਇਦਾ ਜਦੋਂ ਪੈਸਾ ਹੀ ਨਹੀਂ ਕਮਾਉਣਾਗਾ।
ਲੈ ਮੈਂ ਫਟਾਫਟ ਰੋਟੀ ਖਾ ਲਾਂ। ਅੱਜ ਤਾਂ ਮੇਰਾ ਸਕੂਲ 'ਚ ਵੀ ਟਾਈਮ ਨਹੀਂ ਲੱਗਿਆ ਗਾ, ਉੱਥੇ ਵੀ ਕੰਮ ਬਾਹਲਾ ਸੀ, ਫਿਰ ਟਿਊਸ਼ਨ ਵਾਲੇ ਜਵਾਕ ਆ ਜਾਣਗੇ।
ਕੁੜੇ ਜਸਮੀਤ, ਰੋਟੀ ਅੱਜ ਤੂੰ ਸਕੂਲ 'ਚ ਨਹੀਂ ਖਾ ਕੇ ਆਈ?
ਹਾਂਜੀ ਮੰਮੀ। ਮੰਮੀ, ਟਾਈਮ ਨਹੀਂ ਲੱਗਿਆ, ਉੱਥੇ ਕੰਮ ਬਾਹਲਾ ਸੀ ਸਕੂਲ 'ਚ।
ਲੈ ਕੰਮ ਦਾ ਕੀ ਮਤਲਬ ਆ, ਆਪਦੀ ਸਿਹਤ ਵੱਲ ਧਿਆਨ ਦਿਆ ਕਰ, ਰੋਟੀ ਤਾਂ ਖਾ ਲਿਆ ਕਰ। ਨਾਲੇ ਹੁਣ ਰੁੱਖੀ ਰੋਟੀ ਲੈ ਕੇ ਬਹਿ ਗਈ ਸਬਜ਼ੀ ਨਾਲ, ਦਹੀਂ ਦਾ ਭੋਰਾ ਲੈ ਲੈਂਦੀ।
ਕੋਈ ਗੱਲ ਨਹੀਂ ਮੰਮੀ।
ਦੱਸ, ਇੱਕ ਤਾਂ ਊਂ ਗਰਮੀ ਚ ਆਉਣਾ, ਇੱਕ ਰੋਟੀ ਨੀ ਵੇਲੇ ਸਿਰ ਖਾਣੀ।
ਚਲੋ ਕਿਵੇਂ ਵੀ ਆ, ਮੰਮੀ ਨੂੰ ਮੇਰੀ ਫਿਕਰ ਤਾਂ ਹੈਗੀ ਹੈ, ਤਾਂ ਹੀ ਤਾਂ ਕਹਿੰਦੇ ਵੀ ਰੋਟੀ ਵਧੀਆ ਖਾ ਲਿਆ ਕਰੋ। ਹੁਣ ਤਾਂ ਮੋਹ ਕਰਦੀ ਹੈ ਮੇਰਾ।
ਉਹ ਫਿਰਦੀ ਤਾਈ, ਚੱਲ ਗੱਲ ਕਰ ਹੀ ਲੈਣੀ ਆ ਇਹਦੀ। ਤਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਨੀ ਧੀਏ, ਸਤਿ ਸ੍ਰੀ ਅਕਾਲ। ਹੋਰ ਸੁਣਾ ਕਿਵੇਂ ਆ? ਠੀਕ ਆ?
ਵਧੀਆ ਵਧੀਆ, ਤੂੰ ਦੱਸ ਠੀਕ ਆ?
ਠੀਕ ਠੀਕ ਠਾਕ, ਵਧੀਆ ਵਧੀਆ। ਹਾਂ ਵਧੀਆ।
ਅੱਛਾ, ਮੈਂ ਟਿਊਸ਼ਨ ਦਾ ਸੁਨੇਹਾ ਭੇਜਿਆ ਸੀ, ਆਦੀ ਭਤੀਜੀ ਲਾਉਣੀ ਆ ਮੈਂ।
ਹਾਂ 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 ਹਾਂ, ਮੈਨੂੰ ਮਿਲ ਗਿਆ ਸੀ ਤੇਰਾ। ਮੈਂ ਮਾਰਾਂ ਹੁਣ ਵਹੁਟੀ ਨੂੰ ਆਵਾਜ਼?
ਹਾਂ, ਆਵਾਜ਼ ਮਾਰ ਲਓ।
ਮਾਰਦੀ ਆ ਮੈਂ। ਕੀ ਕਰਦੀ ਆ ਉਹ ਅੰਦਰ?
ਨੀ ਜਸਮੀਤ।
ਹਾਂਜੀ ਮੰਮੀ।
ਉਰੇ ਆ।
ਆਉਣੀ ਹੈ।
ਉਰੇ ਬਾਹਰ ਵੇਖ ਕੌਣ ਆਇਆ।
ਹਾਂਜੀ ਮੰਮੀ।
ਮੈਂ ਤੈਨੂੰ ਕੱਲ ਦੱਸਿਆ ਸੀ ਨਾ ਵੀ ਇਹਨੇ ਟਿਊਸ਼ਨ ਲਾਉਣੀ ਆ ਕੁੜੀ, ਇਹਦੀ ਭਤੀਜੀ ਆ ਉਹ।
ਹਾਂਜੀ। ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂ ਹਾਂ,
ਹਾਂ, ਉਹ ਟਿਊਸ਼ਨ ਲਾਉਣਾ ਉਹਨੂੰ।
ਤੁਹਾਡੀ ਹੈ?
ਟਿਊਸ਼ਨ ਹਾਂ।
ਹਾਂ ਹਾਂ।
ਅੱਛਾ ਠੀਕ ਹੈ। ਕਿਹੜੀ ਕਲਾਸ 'ਚ ਪੜ੍ਹਦੀ ਆ?
ਤੇ ਨਹੀਂ, ਅਸੀਂ ਸਕੂਲ ਤਾਂ ਨਹੀਂ ਲਾਇਆ ਉਹਨੂੰ। ਤੁਸੀਂ, ਮੈਂ ਕਿਹਾ ਸਕੂਲ 'ਚ ਪੜਾਉਣੇ ਆ, ਫਿਰ ਤੁਸੀਂ ਪੜ੍ਹਾ ਦਿਓ ਉਹਨੂੰ।
ਸਕੂਲ 'ਚ ਨਹੀਂ ਲਾਇਆ ਤੁਸੀਂ?
ਨਾ।
ਫਿਰ ਐਂ ਤਾਂ ਔਖਾ ਪੜ੍ਹਾਉਣਾ, ਜਿਹੜਾ ਬੱਚਾ ਸਕੂਲ ਹੀ ਨਹੀਂ ਗਿਆ ਉਹਨੂੰ ਮੈਂ ਕਿਵੇਂ ਪੜ੍ਹਾਉਂਗੀ?
ਨਹੀਂ, ਤੁਸੀਂ ਸਕੂਲ 'ਚ ਪੜਾਉਂਦੇ ਨੀ ਗੇ, ਫਿਰ ਤੈਨੂੰ ਵੱਲ ਹੋਊਗਾ।
ਪੜ੍ਹਾਉਣੀ ਤਾਂ ਮੈਂ ਹੈਗੀ ਆ ਸਕੂਲ 'ਚ, ਪਰ ਫੇਰ ਵੀ ਬੱਚਾ ਕਿਸੇ ਵਧੀਆ ਸਕੂਲ 'ਚ ਲੱਗਿਆ ਹੋਵੇ ਹਨਾ, ਉਹਨੂੰ ਹੀ ਟਿਊਸ਼ਨ ਪੜ੍ਹਾਇਆ ਜਾਂਦਾ। ਜਦੋਂ ਉਹਨੂੰ ਕੁਛ ਆਉਂਦਾ ਹੀ ਨਹੀਂ ਤੇ ਫਿਰ ਮੈਂ ਕਿਵੇਂ ਪੜ੍ਹਾਉਂਗੀ ਉਹਨੂੰ?
ਕੋਈ ਨਾ ਕੋਈ ਨਾ, ਪੜ੍ਹਾ ਦੀ ਤੂੰ ਆਏਂ ਕਿੱਥੇ ਆ?
ਪੈਸੇ ਜਿੰਨੇ ਮਰਜ਼ੀ ਲੈ ਲਿਓ, ਕੋਈ ਨਹੀਂ, ਪਰ ਪੜ੍ਹਾ ਦਿਓ ਮੇਰੀ ਭਤੀਜੀ ਨੂੰ।
ਪੈਸਿਆਂ ਦੀ ਗੱਲ ਨਹੀਂ ਜੀ,
ਪੜ੍ਹਾ ਦੇ, ਪੜ੍ਹਾ ਦੇ।
ਪੜ੍ਹਾ ਦਿਓ।
ਪੈਸਿਆਂ ਦੀ ਗੱਲ ਨਹੀਂ ਹੁੰਦੀ ਗੀ ਵੀ ਮੈਨੂੰ।
ਚੱਲ ਮੈਂ ਫਿਰ ਕੱਲ ਨੂੰ ਛੱਡ ਜੂੰਗੀ ਉਹਨੂੰ, ਤੁਸੀਂ ਪੜ੍ਹਾ ਦਿਓ, ਮੈਂ ਜਾਣੀ ਹੈਗੀ।
ਨਹੀਂ ਤੇ ਤੂੰ ਲਾਉਂਦੀ ਕਿਉਂ ਨਹੀਂ ਸੀਗੀ? ਜਵਾਕ ਉਹਦਾ ਨਾ ਕਰੀ ਜਾਂਦੀ ਸੀਗੀ।
ਮੰਮੀ ਉਹ ਜਦੋਂ ਕਿਸੇ ਸਕੂਲ 'ਚ ਹੀ ਨਹੀਂ ਗਏ ਫਿਰ ਮੈਂ ਉਹਨਾਂ ਨੂੰ ਕਿਵੇਂ ਪੜ੍ਹਾ ਦੂੰਗੀ? ਤੁਸੀਂ ਆਪ ਹੀ ਦੇਖੋ।
ਆਪੇ ਪੜਨ ਲੱਗ ਜਾਣਗੇ। ਪੈਸਿਆਂ ਵਾਲਾ ਤਾਂ ਤੂੰ ਸੋਚਦੀ ਨਹੀਂ ਜਮੀ, ਇੰਨਾ ਤਾਂ ਤੇਰਾ ਦਿਮਾਗ ਨਹੀਂ ਕੰਮ ਕਰਦਾ ਵੀ ਉਹ ਪੈਸੇ ਕਿੰਨੇ ਕਹਿ ਕੇ ਗਏ ਵੀ ਮੂੰਹ ਮੰਗੇ ਪੈਸੇ ਲੈ ਲਈ।
ਮੰਮੀ ਗੱਲ ਪੈਸੇ ਦੀ ਨਹੀਂ ਹੁੰਦੀ ਗੀ, ਪੈਸੇ ਤਾਂ ਮੈਂ ਹੁਣ ਓਨੇ ਹੀ ਲਵਾਂਗੀ ਨਾ ਜਿੰਨਾ ਮੇਰਾ ਹੱਕ ਬਣਦਾ ਹੈ। ਮੈਂ ਐ ਥੋੜੀ ਨਾ ਹੈ ਕਿ ਊਂ ਹੀ ਵੱਧ ਪੈਸੇ ਲਈ ਜਾਊਂਗੀ।
ਤੇ ਕਿ ਵੱਧ ਲੈਣ ਨੂੰ ਕੀ ਹੈ, ਬਥੇਰਾ ਮੋਟਾ ਘਰ ਆ ਉਹ।
ਮੰਮੀ ਐ ਨਹੀਂ ਹੁੰਦਾ, ਪੈਸੇ ਤਾਂ ਆਪਦੀ ਕਮਾਈ ਉਹਨੇ ਆਪਦੇ ਹੱਕ ਤੋਂ ਹੀ ਲੈਣੀ ਚਾਹੀਦੀ, ਵੱਧ ਨਹੀਂ ਲੈਣੀ ਚਾਹੀਦੀ ਗੇ। ਤੇ ਨਾ ਮੈਂ ਉਹਨੂੰ ਪੜ੍ਹਾ ਨਹੀਂ ਸਕਦੀ, ਬਹੁਤ ਔਖਾ ਮੇਰੇ ਵਾਸਤੇ ਪੜ੍ਹਾਉਣਾ ਉਹਨੂੰ, ਉਹਨੂੰ ਡੱਕਾ ਨਹੀਂ ਆਉਂਦਾਗਾ ਮੰਮੀ, ਐਡੇ ਵੱਡੇ ਜਵਾਕ ਨੂੰ ਔਖਾ ਈ।
ਆਪੇ ਲੱਗ ਜਾਂਦੇ ਹੁੰਦੇ ਆ ਬੱਚੇ ਪੜਨ। ਤੂੰ ਮੇਰੀ ਗੱਲ ਸੁਣ, ਜਦੋਂ ਮੇਰੇ ਜਵਾਕ ਛੋਟੇ ਸੀ ਮੈਂ ਉਹਨਾਂ ਨੂੰ ਪੜਾਉਂਦੀ ਸੀ ਤੇ ਬਹਿੰਦੇ ਹੀ ਆ ਤਾਂ ਨਿੱਲ ਹੁੰਦਾ ਸੀ ਜਮਾ, ਤੇ ਉਵੇਂ ਹੀ ਵਧੀਆ ਪੜਨ ਲੱਗ ਗਿਆ ਸੀ। ਤੂੰ ਮਾੜੀ ਜਿਹੀ ਕੋਸ਼ਿਸ਼ ਕਰੇਂਗੀ, ਉਹ ਚੱਲ ਪੂਗੀ ਕੁੜੀ।
ਮੰਮੀ ਉਦੋਂ ਦੀ ਗੱਲ ਹੋਰ ਸੀ, ਤੁਸੀਂ ਜਵਾਕਾਂ ਨੂੰ ਛੋਟਿਆਂ ਹੁੰਦਿਆਂ ਨੂੰ ਲਾਇਆ, ਹੁਣ ਉਹ 14 ਸਾਲ ਦੀ ਹੈ, 14 ਸਾਲ ਦੇ ਜਵਾਕ ਨੂੰ ਪੜ੍ਹਾਉਣਾ ਬਹੁਤ ਔਖਾ ਏ, ਉਹਦੇ ਦਿਮਾਗ 'ਚ ਗੱਲਾਂ ਵਾੜਨੀਆਂ ਬਹੁਤ ਔਖੀਆਂ ਨੇ।
ਕੋਈ ਨਾ, ਮੇਰੀ ਗੱਲ ਸੁਣ, ਮੈਂ ਉਹਨੂੰ ਹਾਂ ਕਹਿਤੀ ਕੁੜੀ ਨੂੰ, ਉਹ ਸਵੇਰੇ ਕੁੜੀ ਨੂੰ ਲੈ ਕੇ ਆਉਣਗੇ ਤੇ ਪੈਸੇ ਜਿੰਨੇ ਮਰਜ਼ੀ ਮੰਗ ਲਈ ਆਪਦੇ ਤੂੰ। ਉਹ ਕੁੜੀ ਪੜਾਉਣਾ ਚਾਹੁੰਦੇ ਆ, ਉਹਨੂੰ ਅੱਖਰਾਂ ਦੀ ਸੂਹੀ ਕਰਦੇ ਕੁੜੀ ਨੂੰ ਪੂਰਾ।
ਮੰਮੀ ਤੁਸੀਂ ਵੀ ਕਮਾਲ ਹੀ ਕਰਦੇ ਹੋ।
ਕਮਾਲ ਤਾਂ ਤੂੰ ਕਰਦੀ ਆ ਜਿਹੜੀ ਮੇਰੇ ਆਖੇ ਨੀ ਲੱਗਦੀ।
ਮੈਡਮ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਮੇਰੀ ਭਤੀਜੀ, ਤੇ ਹੁਣ ਅਸੀਂ ਤੁਹਾਡੇ ਤੇ ਆਸ ਲਾਈਏ, ਇਹਨੂੰ ਵਧੀਆ ਪੜ੍ਹਾ ਦਿਓ।
ਅੱਛਾ ਇੱਥੇ ਬਹਿ ਜਾਓ ਬੱਚੇ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਲੈ ਬੈਠ।
ਸਤਿ ਸ਼੍ਰੀ ਅਕਾਲ, ਬਹਿ ਜਾ ਇੱਥੇ। ਹਾਂਜੀ ਬੱਚੇ, ਦਿਖਾਇਓ ਮੈਨੂੰ ਬੁੱਕ ਆਪਦੀ। ਤੁਹਾਨੂੰ ABC ਆਉਂਦੀ ਹੈ?
ਨਹੀਂ ਮੈਡਮ ਜੀ।
ਊੜਾ ਆੜਾ ਆਉਂਦਾ? ਅੱਛਾ ਠੀਕ ਹੈ, ਚਲੋ ਮੈਂ ਨਾ ਤੁਹਾਨੂੰ ਪਹਿਲਾਂ ABC ਤੇ ਊੜਾ ਆੜਾ ਸਿਖਾਉਂਗੀ, ਠੀਕ ਹੈ?
ਨਹੀਂ ਮੈਡਮ ਜੀ, ਮੈਂ ਤਾਂ ਫੋਨ ਤੇ ਚੈਟ ਕਰਨੇ ਸਿੱਖਣੀ ਆ।
ਨਹੀਂ ਬੱਚੇ, ਤੁਸੀਂ ਪਹਿਲਾਂ ਉਹ ਨਹੀਂ ਸਿੱਖ ਸਕਦੇ ਕਿ ਤੁਸੀਂ ਪਹਿਲਾਂ ਊੜਾ ਆੜਾ ਸਿੱਖੋਗੇ, ABC ਸਿੱਖੋਗੇ, ਫੇਰ ਹੀ ਤੁਹਾਨੂੰ ਅੱਖਰ ਬਣਾਉਣੇ ਆਉਣਗੇ, ਠੀਕ ਹੈ ਨਾ? ਮੈਂ ਤੁਹਾਨੂੰ ਇਹ ਚੀਜ਼ ਦਿੰਨੀ।
ਨਹੀਂ ਮੈਡਮ ਜੀ, ਪਹਿਲਾਂ ਮੈਂ ਉਹੀ ਸਿੱਖਣੀ ਆ।
ਨਹੀਂ, ਤੁਸੀਂ ਨਾ ਇਹ ਨਹੀਂ ਕਰਨਾ, ਪਹਿਲਾਂ ਤੁਸੀਂ ਆਹ ਵਾਲੀ ਚੀਜ਼ ਸਿੱਖੋ, ਠੀਕ ਹੈ? ਚਲੋ ਬੱਚੇ, ਤੁਹਾਡਾ ਕੱਲ ਨੂੰ ਕਾਹਦਾ ਪੇਪਰ ਹੈ?
ਇੰਗਲਿਸ਼ ਦਾ।
ਇੰਗਲਿਸ਼ ਦਾ ਪੇਪਰ ਆ, ਲਿਆਓ ਬੁੱਕ ਦਿਓ ਇੰਗਲਿਸ਼ ਦੀ ਮੈਨੂੰ। ਚਲੋ ਮੈਂ ਤੁਹਾਡੇ ਤੋਂ ਟੈਸਟ ਲੈਣਾ ਹੁਣ, ਠੀਕ ਹੈ ਨਾ?
ਬੱਚੇ ਹੱਸਣਾ ਨਹੀਂ ਤੁਸੀਂ।
ਮੈਡਮ ਜੀ, ਮੈਂ ਜਾਣੀ ਹਾਂ, ਮੈਨੂੰ ਲੈਣ ਆ ਗਈ।
ਚੱਲੇ ਬੱਚੇ?
ਹਾਂ।
ਚਲ ਠੀਕ ਹੈ ਬੱਚੇ, ਜਿੰਨਾ ਮੈਂ ਤੈਨੂੰ ਕਰਵਾਇਆ ਨਾ ਕੰਮ ਯਾਦ ਕਰਕੇ ਆਈ ਕੱਲ ਨੂੰ, ਠੀਕ ਹੈ?
ਠੀਕ।
ਓਕੇ। ਕਿਉਂ ਹੱਸ ਰਹੇ ਹੋ ਤੁਸੀਂ? ਲਰਨ ਕਰੋ ਸਾਰੇ ਜਾਣੇ।
ਮੈਡਮ ਜੀ, ਉਹਨੂੰ ਕੁਛ ਆਉਂਦਾ ਹੀ ਨਹੀਂ ਸੀ, ਇੰਨੀ ਨਲਾਇਕ ਸੀ ਉਹ ਤਾਂ।
ਆਏ ਨਹੀਂ ਕਹਿੰਦੇ ਹੁੰਦੇ ਕਿ ਬੱਚੇ, ਉਹ ਹਜੇ ਅੱਜ ਪਹਿਲੇ ਦਿਨ ਟਿਊਸ਼ਨ ਤੇ ਆਈ ਆ, ਠੀਕ ਹੈ ਨਾ? ਉਹ ਕਦੇ ਸਕੂਲ ਨਹੀਂ ਗਈ ਵਿਚਾਰੀ, ਤੇ ਉਹਨੂੰ ਆਪਾਂ ਸਾਰਾ ਕੁਝ ਸਿਖਾਉਣਾ, ਮਜ਼ਾਕ ਨਹੀਂ ਉਡਾਉਂਦੇ ਹੁੰਦੇ ਕਿਸੇ ਦਾ, ਠੀਕ ਹੈ ਨਾ? ਅੱਗੇ ਤੋਂ ਇਹ ਕੰਮ ਨਹੀਂ ਕਰਨਾ ਤੁਸੀਂ। ਹਾਏ ਸਿਰ ਦੁਖਣ ਲੱਗ ਗਏ ਜਵਾਕਾਂ ਨੂੰ ਪੜ੍ਹਾ ਕੇ, ਬਿੰਦ ਵੀ ਸਾਹ ਨਹੀਂ ਲਿਆ। ਕੁੜੀ ਨੂੰ ਤਾਂ ਜਮਾਂ ਕੁਛ ਨਹੀਂ ਆਉਂਦਾ ਯਾਰ, ਇਹਨੂੰ ਪੜ੍ਹਾਉਣਾ ਬਹੁਤ ਔਖਾ। ਆ ਗਏ ਮੰਮੀ ਤੁਸੀਂ?
ਹਾਂ, ਆ ਗਈ।
ਕਿੱਥੇ ਗਏ ਸੀ?
ਨਹੀਂ, ਇੱਥੇ ਉੱਠ ਗਈ ਮੈਂ, ਇਹਨਾਂ ਦੇ ਜਾਣਾ ਸੀਗਾ ਘਰੇ।
ਅੱਛਾ ਠੀਕ ਹੈ। ਅੱਜ ਉਹ ਆਈ ਸੀ ਕੁੜੀ, ਮੰਮੀ ਛੱਡ ਕੇ ਗਈ ਸੀ ਉਹ।
ਹਾਂ, ਅੱਛਾ, ਉਹ ਆ ਗਈ ਸੀ ਪੜਨ। ਚੱਲ ਪੜ੍ਹਾ ਦਿਆ ਕਰ ਬਸ ਉਹਨੂੰ।
ਹਾਂ ਮੰਮੀ ਉਹਨੂੰ ਤਾਂ ਜਮਾਂ ਹੀ ਨਹੀਂ ਕੁਛ ਆਉਂਦਾ, ਡੱਕਾ ਹੀ ਨਹੀਂ ਆਉਂਦਾ ਉਹਨੂੰ ਤਾਂ।
ਮੇਰੀ ਗੱਲ ਸੁਣ, ਆਵੇ ਨਾ ਆਵੇ ਆਪਾਂ ਨੂੰ ਕੀ, ਆਪਾਂ ਨੂੰ ਤਾਂ ਪੈਸੇ ਤੱਕ ਮਤਲਬ ਆ।
ਮੰਮੀ ਪੈਸੇ ਤਾਂ ਹੀ ਨਹੀਂ, ਜਦੋਂ ਮੈਂ ਪੜ੍ਹਾਉਣੀ ਆ ਫਿਰ ਅਗਲੇ ਨੂੰ ਜਦੋਂ ਆਇਆ ਹੀ ਨਾ ਕੁਛ ਤੇ ਉਹ ਅਗਲਾ ਕੀ ਕਹੂਗਾ ਵੀ ਸਾਡੀ ਕੁੜੀ ਨੂੰ ਕੀ ਪੜ੍ਹਾਇਆ ਇਹਨਾਂ ਨੇ।
ਤੂੰ
ਪੈਸੇ ਤਾਂ ਹੀ ਮਤਲਬ ਥੋੜੀ ਨਾ ਰੱਖਣਾ ਹੀ ਆਪਾਂ।
ਨਹੀਂ ਨਹੀਂ, ਤੂੰ ਬਾਹਲੀਆਂ ਗੱਲਾਂ ਨਾ ਕਰ। ਤੂੰ ਆਵੇ ਨਾ ਆਵੇ, ਜਦੋਂ ਅਗਲੇ ਆਪਣੇ ਕੋਲੇ ਲਾ ਗਏ ਨਾ ਤੇ ਬਸ ਉਹਨੂੰ ਪੜ੍ਹਾਈ ਚੱਲ, ਆਪੇ ਆਉਣ ਲੱਗ ਜੂਗਾ।
ਮੰਮੀ ਦਾ ਵੀ ਸਰਿਆ ਹੀ ਪਿਆ, ਮੰਮੀ ਕੱਲਾ ਪੈਸਾ ਹੀ ਦੇਖਦੀ ਆ ਵੀ ਪੈਸਾ ਨਹੀਂ, ਜਦੋਂ ਜਵਾਕ ਨੂੰ ਆਇਆ ਹੀ ਨਹੀਂ ਕੁਛ ਫਿਰ ਅਗਲੇ ਨੇ ਕਹਿਣਾ ਸਾਡੇ ਜਵਾਕ ਨੂੰ ਪੜ੍ਹਾਉਂਦੇ ਨਹੀਂਗੇ। ਇਹ ਗੱਲ ਸਹੀ ਨਹੀਂ ਹੈਗੀ ਗੀ। ਕਿੰਨਾ ਕੰਮ ਪਿਆ ਸਕੂਲ ਦਾ, ਵੇਖੀ 10 ਵੱਜ ਗਏ ਆ, ਪਿਆ ਵੀ ਨਹੀਂ ਗਿਆ ਅੱਜ ਹਜੇ ਤਾਂ ਮੇਰੇ ਤੋਂ।
ਕੁੜੇ, ਇੱਥੇ ਤੂੰ ਬੈਠੀ ਆ?
ਹਾਂਜੀ ਮੰਮੀ।
ਮੈਂ ਆਖਿਆ ਖਣੀ ਆ ਕਮਰੇ ਦੀ ਲਾਈਟ ਕਾਹਤੋਂ ਜਗੀ ਜਾਂਦੀ ਆ, ਹੁਣ 11 ਵਜੇ ਪਏ ਆ, ਹੁਣ ਟਾਈਮ ਵੇਖ ਲੈ ਤੂੰ ਪਹਿਲਾਂ ਉੱਤੋਂ।
ਮੰਮੀ ਮੈਂ ਉਧਰ ਪਈ ਸੀਗੀ, ਉਹ ਕਹਿੰਦੇ ਤੂੰ ਉਧਰ ਜਾ ਕੇ ਕੰਮ ਕਰ ਲੈ, ਇੱਥੇ ਮੇਰਾ ਸਿਰ ਖਾਈ ਜਾਂਦੀ। ਮੈਂ ਇੱਥੇ ਆ ਕੇ ਤਾਂ ਹੀ ਬਹਿ ਗਈ। ਮੰਮੀ ਮੇਰਾ ਕੰਮ ਬਹੁਤ ਜ਼ਿਆਦਾ ਪਿਆ ਸਕੂਲ ਦਾ। ਪ੍ਰਿੰਸੀਪਲ ਨੇ
ਮੈਨੂੰ ਓਨਾ ਚਿਰ ਨੀਂਦ ਨਹੀਂ ਆਉਂਦੀ ਜਿੰਨਾ ਚਿਰ ਸਾਰੀਆਂ ਲਾਈਟਾਂ ਬੰਦ ਨਹੀਂ ਹੁੰਦੀਆਂ। ਨਹੀਂ, ਮੈਂ ਬੈਠਕ 'ਚ ਹੀ ਤੁਰੀ ਫਿਰਦੀ ਵੀ ਲਾਈਟ ਕਾਹਤੋਂ ਜਗਦੀ ਆ। ਤੇ ਤੂੰ ਪੈ ਜਾ ਚੁੱਪ ਕਰਕੇ, ਹੁਣ ਤੜਕੇ ਕਰ ਲਈ।
ਮੰਮੀ ਮੈਂ ਤੜਕੇ ਹੋਣਾ ਨੀ, ਤੜਕੇ ਘਰ ਦਾ ਕੰਮ ਹੋ ਜਾਂਦਾ ਹੈ, ਫਿਰ ਮੈਂ ਸਕੂਲ 'ਚ ਕੱਲ੍ਹ ਨੂੰ ਦੇਣਾ ਏ ਸਾਰਾ ਕੰਮ।
ਊਈਂ ਅੱਧੀ ਰਾਤ ਤੱਕ ਲੱਗੀ ਰਹੂ, ਇਹਦੀ ਜ਼ਿਆਦੇ ਕਮਾਈ ਆ। ਲਾਈਟ ਭਜਾ ਦੇ ਤੇ ਪੈ ਜਾ।
ਵੇਖੀ ਕਿਸੇ ਪਾਸੇ ਵੀ ਲੋਟ ਨਹੀਂ ਆਉਂਦੇ ਨਾ ਸਕੂਲ ਵਾਲੇ ਮੈਨੂੰ, ਜੇ ਨਹੀਂ ਕਰਕੇ ਜਾਂਦੀ ਤਾਂ ਸਕੂਲ ਵਾਲੇ ਕਹਿ ਜਾਂਦੇ ਆ, ਤੂੰ ਕੰਮ ਨਹੀਂ ਕੰਪਲੀਟ ਕਰਕੇ ਲਿਆਈ। ਜੇ ਮੈਂ ਕਰਦੀ ਆ ਤਾਂ ਮੈਨੂੰ ਘਰ ਦੇ ਗਾਲਾਂ ਦਿੰਦੇ ਆ ਵੀ ਤੂੰ ਟਾਈਮ ਨਾਲ ਪੈਂਦੀ ਨਹੀਂਗੀ। ਜਦੋਂ ਮੈਂ ਛੋਟੀ ਹੁੰਦੀ ਸੀ ਨਾ, ਮੈਂ ਸੋਚਦੀ ਹੁੰਦੀ ਸੀ ਮੈਂ ਟੀਚਰ ਬਣੂੰਗੀ। ਮੈਂ ਟੀਚਰਾਂ ਨੂੰ ਦੇਖਦੀ ਸੀ ਵੀ ਸੋਹਣੇ ਸੋਹਣੇ ਕੱਪੜੇ ਪਾ ਕੇ ਆਉਂਦੀ ਆ ਇਹ ਮੈਡਮਾਂ, ਸੱਜ ਧੱਜ ਕੇ ਆਉਂਦੀਆਂ ਨੇ, ਵੀ ਕਿੰਨੀ ਵਧੀਆ ਇਹਨਾਂ ਦੀ ਜ਼ਿੰਦਗੀ ਹੈ। ਪਰ ਹੁਣ ਮੈਨੂੰ ਪਤਾ ਲੱਗਿਆ ਵੀ ਇੱਕ ਟੀਚਰ ਦੀ ਜ਼ਿੰਦਗੀ ਕੀ ਹੁੰਦੀ ਹੈ। ਨਾ ਇਹ ਤਾਂ ਘਰ ਦੇ ਸਾਰੇ ਕੰਮ ਕਰੋ, ਫਿਰ ਸਕੂਲ 'ਚ ਜਾਓ, ਬੱਚਿਆਂ ਦੀ ਸਾਂਭ ਸੰਭਾਲ ਕਰੋ, ਸਕੂਲ 'ਚ ਟੀਚਰਾਂ ਤੋਂ ਗਾਲਾਂ ਲਓ, ਇੱਧਰੋਂ ਘਰਦਿਆਂ ਤੋਂ ਗਾਲਾਂ ਲਓ। ਇੱਕ ਟੀਚਰ ਦੀ ਜ਼ਿੰਦਗੀ ਹੁੰਦੀ ਹੈ ਨਾ ਜਿਹੜੀ, ਉਹ ਇੱਕ ਬਹੁਤ ਹੀ ਸੰਘਰਸ਼ ਭਰੀ ਜ਼ਿੰਦਗੀ ਹੁੰਦੀ ਹੈ, ਜਿਵੇਂ ਕਿ ਅੱਜ ਮੇਰੀ ਹੋਈ ਪਈ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਅੱਜ ਵੇਖ ਹੀ ਲਿਆ ਵੀ ਜਿਹੜਾ ਅੱਜ ਦਾ ਸਾਡਾ ਟੌਪਿਕ ਆ, ਉਹ ਜਿਹੜਾ ਟੀਚਰ, ਸਰਕਾਰੀ ਟੀਚਰ ਦੀ ਜਿਹੜੀ ਕਹਾਣੀ ਆ ਉਹਦੇ ਉੱਤੇ ਬਣਿਆ ਵੀ ਉਹਦੀ ਜ਼ਿੰਦਗੀ ਕਿਵੇਂ ਹੁੰਦੀ ਆ। ਜਦੋਂ ਆਪਾਂ ਦੇਖਦੇ ਆ ਉਹਨਾਂ ਨੂੰ ਵੀ ਉਹ ਕਿੰਨੇ ਸੌਖੇ ਆ, ਕਿੰਨੇ ਵਧੀਆ ਏ, ਤੇ ਪਰ ਅਸਲ ਦੇ ਵਿੱਚ ਜਿਹੜੀ ਉਹਨਾਂ ਦੀ ਜ਼ਿੰਦਗੀ, ਉਹ ਕਿੰਨਾ ਘਰੋਂ ਕੰਮ ਕਰਕੇ ਥੱਕ ਕੇ ਹੰਭ ਕੇ ਉਹ ਸਕੂਲ ਨੂੰ ਆਉਂਦੇ ਆ। ਇਹਦੇ ਆਧਾਰ ਤੇ ਅੱਜ ਦੀ ਜਿਹੜੀ ਵੀਡੀਓ ਉਹ ਬਣਾਈ ਗਈ ਆ।
ਹਾਂਜੀ, ਸਾਡੇ ਚੈਨਲ ਨੂੰ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ, ਸਬਸਕ੍ਰਾਈਬ ਵੀ ਕਰਿਓ।
ਹਾਂਜੀ, ਤੇ ਕਮੈਂਟ ਕਰਕੇ ਦੱਸਿਓ, ਹਾਂਜੀ, ਸਰਕਾਰੀ ਟੀਚਰ ਕਿਹਨੇ ਕਿਹਨੇ ਸਾਡੀ ਜਿਹੜੀ ਇਹ ਵੀਡੀਓ ਉਹ ਦੇਖੀ। ਧੰਨਵਾਦ ਜੀ।